ਆਹ ਬਸਿਆ ਹੋਇਆ ਇੱਕ ਬੰਦਰਗਾਹ ਦੇ ਉੱਤੇ ਸ਼ਹਿਰ, ਸੰਡਸਕੀ ਇਸ ਸ਼ਹਿਰ ਦਾ ਨਾਂ। ਉਹ ਸਾਹਮਣੇ ਇੱਕ ਤੁਹਾਨੂੰ ਦਿਖਾਇਆ ਛੋਟਾ ਜਿਹਾ ਆਈਲੈਂਡ ਤੇ ਉਹਦੇ ਪਰਲੇ ਪਾਸੇ ਕੈਨੇਡਾ ਦਾ ਆਈਲੈਂਡ ਆ, ਯਾਨੀ ਕਿ ਕੈਨੇਡਾ ਸ਼ੁਰੂ ਹੋ ਜਾਂਦਾ। ਲੇਕ ਐਰੀ ਦੇ ਉੱਤੇ ਆ ਅਸੀਂ ਤੇ ਸਾਂਝੀ ਲੇਕ ਆ ਕੈਨੇਡਾ ਅਮਰੀਕਾ ਦੀ। ਤੇ ਕਾਫੀ ਪੁਰਾਣਾ ਸ਼ਹਿਰ ਆ, ਯਾਨੀ ਕਿ ਪੋਰਟ ਕਹਿ ਸਕਦੇ ਆ ਇਹਨੂੰ। ਇੱਥੇ ਵਪਾਰਕ ਚੀਜ਼ਾਂ ਆਉਂਦੀਆਂ ਜਾਂਦੀਆਂ ਸੀ, ਸਮੁੰਦਰੀ ਰਸਤੇ ਰਾਹੀਂ ਇੱਥੋਂ ਵਪਾਰ ਹੁੰਦਾ ਹੁੰਦਾ ਸੀ। ਅੱਜ ਇਹ ਜਾਣੀ ਇੱਕ ਟੂਰਿਜ਼ਮ ਦਾ ਵਧੀਆ ਅੱਡਾ ਬਣਿਆ ਹੋਇਆ। ਆਹ ਦੇਖੋ ਗੱਡੀ ਖੜ੍ਹੀ ਆ ਪੁਰਾਣੇ ਸਮਿਆਂ ਦੀ। ਤੇ ਜਿੱਥੇ ਟੂਰਿਸਟ ਆਉਂਦੇ ਆ ਉਹ ਏਰੀਏ ਦੀ ਤਰੱਕੀ ਹੋਣੀ ਲਾਜ਼ਮੀ ਆ, ਉਹਨੂੰ ਜਾਣੀ ਤਰੱਕੀ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਤੇ ਆਹ ਦੇਖੋ ਬਿਲਡਿੰਗਾਂ ਹੀ ਤੁਹਾਨੂੰ ਦੱਸ ਦੇਣਗੀਆਂ ਕਿੰਨੀ ਕੁ ਤਰੱਕੀ ਆ ਇੱਥੇ, ਹੈ ਨਾ। ਦਿਖਾਵਾਂਗੇ ਤੁਹਾਨੂੰ ਆਪਾਂ ਇਹ ਸਾਰਾ ਘੁੰਮ ਫਿਰ ਕੇ। ਤੇ ਆਹ ਲਾਈਟਾਂ ਉੱਪਰ ਲਾਈਆਂ ਹੋਈਆਂ ਨੇ, ਰਾਤ ਨੂੰ ਜਗਦੀਆਂ ਨੇ ਜਦੋਂ ਬੜੀਆਂ ਹੀ ਸੋਹਣੀਆਂ ਲੱਗਦੀਆਂ ਨੇ। ਇਹ ਵੀਡੀਓ ਆਪਾਂ ਬਾਅਦ ਚ ਐਡਿਟ ਕਰਦੇ ਹਾਂ, ਆਵਾਜ਼ ਇਹਦੇ ਵਿੱਚ ਬਾਅਦ ਚ ਭਰਦੇ ਹਾਂ। ਸਾਡੇ ਗੁਆਂਢੀਆਂ ਦੇ ਕੁੱਤੇ ਭੌਂਕਦੇ ਨੇ, ਉਹਨਾਂ ਦੀ ਆਵਾਜ਼ ਵੀ ਵਿੱਚ ਆਉਂਦੀ ਆ, ਮਾਫੀ ਚਾਹੁੰਦੇ ਹਾਂ ਇਹਦੇ ਵਾਸਤੇ। ਦੇਖੋ ਐਨ ਤੁਸੀਂ ਬਿਲਡਿੰਗਾਂ ਕਮਾਲ ਦੀਆਂ ਬਣਾਈਆਂ ਹੋਈਆਂ ਨੇ, ਐਨ ਸਾਫ਼ ਸਫਾਈ। ਇੱਥੇ ਇੱਕ ਗੱਲ ਤਾਂ ਮੰਨਣ ਵਾਲੀ ਆ, ਇਹਨਾਂ ਦੇਸ਼ਾਂ 'ਚ ਲੋਕੀ ਕਿਉਂ ਆਉਂਦੇ ਨੇ, ਅਮੀਰ ਗਰੀਬ ਦਾ ਜਿਹੜਾ ਪਾੜਾ ਉਹ ਬਹੁਤ ਘੱਟ ਆ। ਜਦੋਂ ਪੰਜਾਬ 'ਚ ਹੁੰਦੇ ਸੀ ਉਦੋਂ ਦੇਖਦੇ ਹੁੰਦੇ ਸੀ ਵੀ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਸੀ ਜਿਹੜੀਆਂ ਆਪਣੇ ਆਮ ਬੰਦੇ ਦੇ ਜਾਂ ਕਹਿ ਦਈਏ ਵੀ ਮਿਡਲ ਵਰਗ ਜਾਂ ਜਿਹੜਾ ਕੋਈ ਗਰੀਬ ਤਬਕਾ ਉਹਨਾਂ ਦੇ ਤਾਂ ਸੋਚ ਤੋਂ ਵੀ ਦੂਰ ਹੁੰਦੀਆਂ ਸੀ। ਮਿਡਲ ਵਰਗ ਦੇ ਤਾਂ ਜਾਣੀ ਕਿ ਜਿਵੇਂ ਕਹਿ ਦਈਏ ਬਜਟ ਤੋਂ ਬਾਹਰੇ ਹੁੰਦੀਆਂ ਸੀ ਅਤੇ ਅਮੀਰਾਂ ਦੀਆਂ ਚੀਜ਼ਾਂ ਹੁੰਦੀਆਂ ਸੀ, ਹੈ ਨਾ। ਇੱਥੇ ਕੋਈ ਇਹੋ ਜਿਹਾ ਹੋਟਲ ਨਹੀਂ ਹੈਗਾ ਵੀ ਜਿੱਥੇ ਇਕੱਲੇ ਅਮੀਰ ਹੀ ਜਾਂਦੇ ਨੇ। ਆਮ ਇੱਕ ਮਤਲਬ ਦਿਹਾੜੀ ਕਰਨ ਵਾਲਾ ਬੰਦਾ ਕਹਿ ਦਈਏ ਆਪਾਂ, ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ ਵੀ ਉੱਥੇ ਜਾ ਕੇ ਖਾ ਸਕਦਾ। ਅਤੇ ਇਹ ਨਹੀਂ ਹੈਗਾ ਕੋਈ ਵੀ ਇਸ ਜਗ੍ਹਾ 'ਤੇ ਇਕੱਲਾ ਅਮੀਰ ਹੀ ਅਫੋ ਅਫੋਰਡ ਕਰ ਸਕਦਾ ਉਹ ਚੀਜ਼ ਨੂੰ। ਚੀਜ਼ਾਂ ਜਾਣੀਆਂ ਕੋਈ ਫਰਕ ਨਹੀਂ ਹੈਗਾ। ਸੋ ਕਿਸੇ ਵੀ ਹੋਟਲ 'ਚ ਕੋਈ ਅਮੀਰ ਗਰੀਬ ਦਾ ਫਰਕ ਨਹੀਂ ਹੈਗਾ।
ਜਸ ਇੰਨਾ ਕੁ ਫਰਕ ਜ਼ਰੂਰ ਆ ਵੀ ਰੇਟ ਦਾ ਮਾੜਾ ਮੋਟਾ ਵੱਧ ਘੱਟ ਹੁੰਦਾ, ਪਰ ਇਹ ਨਹੀਂ ਹੈਗਾ ਕਿ ਬੱਸ ਬੱਸੋਂ ਬਾਹਰ ਆ ਵੀ ਆਪਾਂ ਲਈ ਨਹੀਂ ਸਕਦੇ ਕੋਈ ਚੀਜ਼ ਜਾਂ ਉੱਥੇ ਬੈਠ ਕੇ ਖਾ ਨਹੀਂ ਸਕਦੇ, ਇਹੋ ਜਿਹਾ ਕੁਛ ਨਹੀਂ ਹੈਗਾ। ਬਾਕੀ ਫਿਰ ਮਹਿੰਗੀਆਂ ਤੋਂ ਮਹਿੰਗੀਆਂ ਚੀਜ਼ਾਂ ਵੀ ਹੈਗੀਆਂ ਨੇ, ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਨਾ ਫਰਨੀਚਰ ਆ ਇੱਥੇ, ਜਿੱਥੇ ਵੀ ਪੋਰਟ ਬਣੇ ਹੋਏ ਨੇ, ਵਪਾਰਕ ਸਮਝੌਤੇ ਹੋਏ ਵੇ ਨੇ, ਜਿੱਥੋਂ ਦੀ ਪਾਣੀ ਰਾਹੀਂ ਭਾਵੇਂ ਵਪਾਰ ਹੁਣ ਨਹੀਂ ਹੁੰਦਾ ਉੱਥੋਂ ਦੀ ਇੰਨਾ, ਪਰ ਫਿਰ ਵੀ ਉਹ ਇਲਾਕਿਆਂ ਦੀ ਜਿਹੜੀ ਤਰੱਕੀ ਆ ਉਹ ਅੱਡ ਹੀ ਆ। ਦੇਖੋ ਐਂ ਸੋਹਣਾ ਸ਼ਹਿਰ ਤੁਹਾਨੂੰ ਦਿਖਾਤਾ ਨਾ, ਹੌਲੀ ਹੌਲੀ ਦਿਖਾ ਦਾਂਗੇ ਤੁਹਾਨੂੰ ਲਗਭਗ ਸਾਰਾ america। ਜੁੜੇ ਰਹੋ, ਸ਼ੇਅਰ ਕਰ ਦਿਆ ਕਰੋ। ਅੱਗੇ ਤਾਂ ਬਹੁਤ ਲੋਕਾਂ ਨੂੰ ਆਸ ਸੀ america ਆਉਣ ਦੀ, ਕੋਈ ਦੋ ਨੰਬਰ 'ਚ ਆਉਣਾ ਚਾਹੁੰਦਾ ਸੀ, ਕੋਈ ਕਿਵੇਂ ਕੋਈ ਕਿਵੇਂ, ਪਰ ਹੁਣ ਸਭ ਕੁਝ ਬੰਦ ਆ। ਆਹ ਦੇਖੋ ਤੁਸੀਂ, ਬੈਂਕ ਵੀ ਡਰਾਈਵ ਥਰੂ ਆ, ਡਰਾਈਵ ਥਰੂ ਇੱਥੇ ਗੱਡੀ ਖੜ੍ਹਾ ਕੇ ਹੀ ਪੈਸੇ ਬੰਦਾ ਕਢਾ ਕੇ ਆਪਦੇ ਲਿਜਾ ਸਕਦਾ, ਜਮ੍ਹਾਂ ਕਰਾ ਸਕਦਾ। ਏ ਟੀ ਐਮ ਵੀ ਡਰਾਈਵ ਥਰੂ ਨੇ, ਗੱਡੀ ਨਾਲ ਲੱਗਦੀ ਆ ਤੇ ਗੱਡੀ 'ਚ ਬੈਠਾ ਬੈਠਾ ਬੰਦਾ ਪੈਸੇ ਕਢਾ ਸਕਦਾ। ਦੇਖੋ ਪੁਰਾਣੀਆਂ ਨਵੀਆਂ ਬਿਲਡਿੰਗਾਂ, ਬਹੁਤ ਪੁਰਾਣਾ ਸ਼ਹਿਰ ਆ ਇਹ। ਸੋ ਕਰ ਦਿਆ ਕਰੋ ਲਾਈਕ ਸ਼ੇਅਰ, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।